ਕਰਦਿਆਂ, ਸੇਵਾਦਾਰਾਂ ਤੋਂ ਸੇਵਾ ਕਰਦਿਆਂ ਕਈ ਗਲਤੀਆਂ ਹੋ ਜਾਂਦੀਆਂ। ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਣੀਆਂ ਸੁਭਾਵਿਕ ਹੈ। ਸਤਿਗੁਰੂ ਜੀ ਆਪ ਬਖਸ਼ਣਹਾਰੇ ਹੋ, ਕਿਰਪਾ ਕਰਕੇ ਬਖਸ਼ ਲੈਣਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਸੇਵਾ ਸਿਮਰਨ ਕਰਨ ਦੇ ਬਲ ਦਾ ਬਖਸ਼ਿਸ਼ ਕਰਨੀ। ਕਿਰਪਾ ਕਰਨੀ, ਰਹਿਮਤ ਕਰਨੀ ਸਤਿਗੁਰੂ ਜੀ। ਉਸ ਵਿਛੜੀ ਹੋਈ ਰੂਹ ਦੇ ਨਿਮਿਤ ਆਪ ਜੀਆਂ ਨੂੰ ਸੁੰਦਰ ਪੋਸ਼ਾਕੇ ਪਹਿਨਾਏ ਗਏ ਹਨ। ਸਤਿਗੁਰੂ ਜੀ ਆਪ ਜੀ ਦੇ ਅੰਗਾਂ ਦੇ ਨਾਲ ਸ਼ੋਭਨੀਕ ਹੋ ਰਹੇ ਹਨ। ਕਿਰਪਾ ਕਰਨੀ, ਰਹਿਮਤ ਕਰਨੀ, ਉਸ ਵਿਛੜੀ ਹੋਈ ਰੂਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨਾ। ਪਿਛਲੇ ਪਰਿਵਾਰ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਭਾਣੇ ਮੰਨਣ ਦੇ ਬਲ ਦਾ ਬਖਸ਼ਿਸ਼ ਕਰਨੀ। ਸਤਿਗੁਰੂ ਜੀ, ਉਹ ਗੁਰਮੁਖਾਂ ਵੱਲੋਂ ਮਾਇਆ ਭੇਟਾ ਹਾਜ਼ਰ ਹੋਈ ਹੈ। ਸਤਿਗੁਰੂ ਜੀ, ਆਪ ਆਪਣੇ ਖਜ਼ਾਨੇ ਮਿਲਾਓ, ਗੁਰਮੁਖਾਂ ਦੇ ਖਜ਼ਾਨੇ ਭਰਪੂਰ ਕਰੋ, ਕਾਲ ਕੰਟਕ ਦੂਰ ਕਰੋ। ਸਤਿਗੁਰੂ ਜੀ, ਕਿਰਪਾ ਕਰਨੀ, ਰਹਿਮਤ ਕਰਨੀ, ਉਸ ਵਿਛੜੀ ਹੋਈ ਰੂਹ ਦਾ ਭਲਾ ਕਰਨਾ, ਪਿਛਲੇ ਪਰਿਵਾਰ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣਾ, ਭਾਣੇ ਮੰਨਣ ਦੇ ਬਲ ਨਾਲ ਬਖਸ਼ਿਸ਼ ਕਰਨੀ। ਸਮੂਹ ਹੀ ਪਰਿਵਾਰ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਵਾਲਾ ਜੀਵਨ, ਨਾਮ ਦੀਆਂ ਦਾਤਾਂ, ਤੰਦਰੁਸਤੀਆਂ ਦੀਆਂ ਦਾਤਾਂ, ਘਰ ਪਰਿਵਾਰ ਦੀ ਸੁੱਖ ਸ਼ਾਂਤੀ ਵਰਤਾਇਓ। ਐਸੀ ਬਖਸ਼ਿਸ਼ ਕਰੋ, ਐਸੀ ਰਹਿਮਤ ਕਰੋ ਸਤਿਗੁਰੂ ਜੀ, ਆਉਣ ਵਾਲੇ ਸਮੇਂ ਗੁਰਮੁਖਾਂ ਨੂੰ ਖੁਸ਼ੀਆਂ ਖੇੜੇ ਬਖਸ਼ਿਸ਼ ਕਰਿਓ, ਐਸੀ ਰਹਿਮਤ ਕਰਿਓ, ਐਸੀ ਬਖਸ਼ਿਸ਼ ਕਰਿਓ, ਕਿਰਤ ਕਮਾਈਆਂ ਦੇ ਵਿੱਚ ਬਰਕਤਾਂ ਪਾਇਓ ਸਤਿਗੁਰੂ ਜੀ। ਦੂਰੋਂ ਨੇੜਿਓਂ ਸੰਗਤਾਂ ਆਪ ਜੀ ਦੇ ਦਰਸ਼ਨ ਦੀਦਾਰੇ ਕਰ ਰਹੀਆਂ ਹਨ, ਕਦਮ ਕਦਮ ਲੇਖੇ ਚਲਾਇਓ। ਤਿਲ ਫਲ ਭੇਟਾਵਾਂ ਸੰਗਤਾਂ ਦੀਆਂ ਦਰ ਪ੍ਰਵਾਨ ਕਰਿਓ, ਬੀਜਿਆ ਹਰਿਆ ਕਰਿਓ, ਸਰਬੱਤ ਦੇ ਕਾਰਜ ਰਾਸ ਕਰਿਓ ਸਤਿਗੁਰੂ ਜੀ। ਕਿਰਪਾ ਕਰਨੀ, ਰਹਿਮਤ ਕਰਨੀ ਸਤਿਗੁਰੂ ਜੀਓ, ਕਰੋ ਕਿਰਪਾ, ਕਰੋ ਰਹਿਮਤਾਂ। ਆਪ ਜੀ ਦੇ ਹਜ਼ੂਰ ਪੰਚ ਮਈ ਕੜਾਹ ਪ੍ਰਸਾਦਾਂ ਦੀਆਂ ਦੇਗਾਂ ਸਜ ਕਰਕੇ ਹਾਜ਼ਰ ਹੋਈਆਂ, ਦਰ ਪ੍ਰਵਾਨ ਕਰੋ। ਪ੍ਰਵਾਨ ਹੋਇਆ ਕੜਾਹ ਪ੍ਰਸਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਸਤਿਗੁਰੂ ਜੀ, ਐਸ ਟਾਈਮ ਕਰੋ ਕਿਰਪਾ, ਕਰੋ ਰਹਿਮਤਾਂ। ਇਲਾਹੀ ਦਰਗਾਹੀ ਹੁਕਮਨਾਮੇ ਦੀ ਦਾਤ ਝੋਲੀ ਵਿੱਚ ਪਾਓ, ਦਾਤ ਬਖਸ਼ਿਸ਼ ਕਰੋ। ਹੁਕਮਨਾਮੇ ਤੇ ਚੱਲਣ ਦੀ ਬਲ ਬਖਸ਼ਿਸ਼ ਕਰਨੀ, ਕਿਰਪਾ ਕਰਨੀ, ਰਹਿਮਤ ਕਰਨੀ ਸਤਿਗੁਰੂ ਜੀ। ਉਪਰੰਤ ਆਪ ਕਰੋ ਕਿਰਪਾ, ਕਰੋ ਰਹਿਮਤਾਂ, ਆਪ ਸੁਖਾਸਨ ਸੇਵਾ ਸੰਭਾਲ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਗੁਰੂ ਘਰ ਵਿਖੇ ਸਤਿਗੁਰੂ ਜੀ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਰੰਗੀਏ ਲਾਏ ਧਿਆਨਾ। ਔਰ ਵਿਛੜੀ ਹੋਈ ਰੂਹ ਦੇ ਨਿਮਿਤ ਸਤਿਗੁਰੂ ਜੀ ਕਰੋ ਗੁਣ ਦੇ ਕੀਰਤਨ ਹੋਣੇ ਹਨ, ਕਿਰਪਾ ਕਰਿਓ, ਰਹਿਮਤ ਕਰਿਓ। ਆਪ ਕੀਰਤਨ ਕਰਨ ਦੀ ਆਗਿਆ ਬਖਸ਼ਿਸ਼ ਕਰਿਓ ਜੀ, ਕਰੋ ਕਿਰਪਾ ਰਹਿਮਤਾਂ ਜੀ। ਸਹੀ ਪਿਆਰਿਆਂ ਨਾਲ ਮੇਲ ਕਰਾਇਓ ਜੀ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ
ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਰਭੈ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਪ੍ਰਧਾਨ ਸਾਹਿਬ।
ਮਨ
ਇੱਕ ਮਿੰਟ।
ਚਿੰਤਾ ਕਾ ਕੀਜੈ ਜੋ ਘਰ ਹੋਏ। ਏ ਮਾਰਗ ਸੰਸਾਰ ਕੋ, ਨਾਨਕ ਨਹੀਂ ਕੋਇ।
ਤੇ ਕੋਲ ਹੀ ਰੱਖੀ।
ਸ੍ਰੀ ਵਾਹਿਗੁਰੂ ਸਾਹਿਬ। ਧਨਾਸਰੀ ਮਹਲਾ ਪੰਜਵਾਂ। ਘਰ ਏਕ ਓੰਕਾਰ ਸਤਿਗੁਰ ਪ੍ਰਸਾਦਿ। ਬੰਦਨਾ ਹਰਿ ਬੰਦਨਾ। ਗੁਣ ਗਾਵਾਂ ਗੋਪਾਲਾ। ਰਹਾਉ। ਵੱਡੇ ਭਾਗ ਭੇਟੈ ਗੁਰਦੇਵਾ, ਕੋਟਿ ਅਪਰਾਧ ਮਿਟੈ ਹਰਿ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨ ਵਿਆਪੈ। ਸਾਗਰ ਤਰਿਆ ਸਾਧੂ ਸੰਗੈ, ਨਿਰਭਉ ਨਾਮ ਜਪਉ ਹਰਿ ਮੰਗੈ। ਭਗਤਨ ਦੋਖ ਕਛੁ ਪਾਪ ਨ ਬੀੜੈ, ਜਮ ਜੰਜਾਲ ਨ ਆਵੈ ਨੇੜੈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੈ ਪ੍ਰਭ ਸ਼ਰਣਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੈ ਪ੍ਰਭ ਸ਼ਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੇ ਗੁਰੂ ਸਾਧ ਸੰਗਤ ਜੀ, ਬੇਨਤੀ ਹੈ ਜੀ ਕਿ ਗੁਰੂ ਮਹਾਰਾਜ ਜੀ ਦੇ ਪਾਵਨ ਸਰੂਪ ਆਪਣੇ ਗੁਰੂ ਘਰ ਨੂੰ ਜਾਣਗੇ। ਆਪ ਸਭ ਨੂੰ ਬੇਨਤੀ ਹੈ ਕਿ ਪਿੱਛੇ ਪਿੱਛੇ ਆਪ ਜੀ ਨੇ ਮਹਾਰਾਜ ਜੀ ਦੇ ਆਉਣਾ ਹੈ, ਉੱਥੇ ਹੀ ਗੁਰਬਾਣੀ ਕੀਰਤਨ ਹੋਣਗੇ ਤੇ ਸੰਪੂਰਨਤਾ ਦੀ ਅਰਦਾਸ ਹੋਏਗੀ। ਆਪ ਸਭ ਨੂੰ ਬੇਨਤੀ ਹੈ ਜੀ, ਆਪ ਜੀ ਨੇ ਗੁਰੂ ਮਹਾਰਾਜ ਦੇ ਪਿੱਛੇ ਪਿੱਛੇ ਗੁਰੂ ਘਰ ਨੂੰ ਆਉਣ ਦੀ ਕਿਰਪਾਲਤਾ ਕਰਨੀ ਤੇ ਸੰਪੂਰਨਤਾ ਦੀ ਅਰਦਾਸ ਉਪਰੰਤ ਹੀ ਦੇਗ ਵਰਤਾਈ ਜਾਏਗੀ, ਉੱਥੇ ਹੀ ਦੇਗ ਵਰਤਾਈ ਜਾਏਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪ ਜੀ ਨੇ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਅੰਤਿਮ ਅਰਦਾਸ ਕੁਲਵਿੰਦਰ ਕੌਰ, ਜੋ ਪੰਜਾਬ BSF ਦੇ ਵਿੱਚ ਮੁਲਾਜ਼ਮ ਸਨ, ਉਹਨਾਂ ਦੇ ਗੁਰੂ ਮਹਾਰਾਜ ਨੇ ਜਿੰਨੀ ਬਖਸ਼ਿਸ਼ ਸੀ ਤੇ ਚਰਨਾਂ ਨਿਵਾਜੇ ਗਏ ਨੇ। ਕੱਲ੍ਹ ਉਹਨਾਂ ਪਰਿਵਾਰ ਵੱਲੋਂ ਅੰਤਿਮ ਅਰਦਾਸ ਵਿੱਚ ਸਹਿਜ ਪਾਠ ਦੇ ਭੋਗ ਪਾਏ ਗਏ ਨੇ। ਉਪਰੰਤ ਹੁਣ ਕੀਰਤਨ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਹੋਵੇਗਾ। ਦੇਰ ਸੰਗਤਾਂ ਲਾਈਵ ਪੂਰਾ ਪਰਿਵਾਰ ਵੱਲੋਂ ਆਏ ਸਾਰੀਆਂ ਸੰਗਤਾਂ ਦਾ ਧੰਨਵਾਦ। ਇਹ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ। ਪਰਿਵਾਰ ਵੱਲੋਂ ਦੁੱਖ ਸਾਂਝਾ ਕਰਦੇ ਹੋਏ ਰਿਸ਼ਤੇਦਾਰ, ਸਾਕ ਸੰਬੰਧੀ, ਜਥੇਬੰਦੀਆਂ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪਦਾ ਕੀਮਤੀ ਟਾਈਮ ਕੱਢ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਪਹੁੰਚੇ ਹਨ। ਪਰਿਵਾਰ ਉਹਨਾਂ ਜੀ ਆਇਆਂ ਆਖਿਆ ਜਾਂਦਾ ਹੈ। ਦੇਰ ਦੇ ਸੰਗਤਾਂ ਲਾਈਵ ਪ੍ਰੋਗਰਾਮ ਦੇਖਦੀਆਂ। ਅੰਤਿਮ ਅਰਦਾਸ ਕੁਲਵਿੰਦਰ ਕੌਰ ਜੀ BSF ਦੇ ਮੁਲਾਜ਼ਮ ਸਨ। ਜਿੰਨੀ ਕੁਦਰਤ ਨੇ ਬਖਸ਼ਿਸ਼ ਕੀਤੀ ਉਮਰ, ਉਹਨਾਂ ਨੂੰ ਭੋਗਦੇ ਹੋਏ ਗੁਰ ਚਰਨਾਂ ਨਿਵਾਜੇ ਗਏ ਹਨ। ਪਰਿਵਾਰ ਵੱਲੋਂ ਸਮੂਹ ਸੰਗਤਾਂ ਦਾ ਆਈਆਂ ਦਾ ਧੰਨਵਾਦ। ਦੇਰ ਸੰਗਤ ਦਾ ਧੰਨਵਾਦ, ਜਿਨ੍ਹਾਂ ਕੀਮਤੀ ਟਾਈਮ ਕੱਢ ਕੇ ਇਸ ਲਾਈਵ ਪ੍ਰੋਗਰਾਮ ਦੇ ਦੇਖਦੇ ਹਨ। ਦੁੱਖ ਦੇ ਘੜੀ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਰਿਸ਼ਤੇਦਾਰ, ਸਾਕ ਸੰਬੰਧੀ, ਵੱਖ ਵੱਖ ਜਥੇਬੰਦੀਆਂ, ਮੁਲਾਜ਼ਮ ਤੇ ਉਹਨਾਂ ਸਾਂਝਾ ਕਰਨ ਆਏ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਨ। ਪਰਿਵਾਰ ਉਹਨਾਂ ਜੀ ਆਇਆਂ ਧੰਨਵਾਦ ਆਖਿਆ। ਪਰਿਵਾਰ ਉਹਨਾਂ ਨੇ ਅੰਤਿਮ ਅਰਦਾਸ ਵਿੱਚ ਸ਼ਰਧਾਂਜਲੀ ਗੁਰਦੁਆਰਾ ਸਾਹਿਬ ਵਿਖੇ ਹੋਈ। ਗ੍ਰਹਿ ਵਿਖੇ ਸਹਿਜ ਪਾਠ ਦੇ ਭੋਗ ਪਾਏ ਗਏ ਹਨ। ਆਓ, ਜਿੱਥੇ ਪਰਿਵਾਰ ਦੇ ਦੁੱਖ ਸਾਂਝਾ ਕਰਨ ਦੇ ਸਾਕ ਸੰਬੰਧੀ ਰਿਸ਼ਤੇਦਾਰ ਬਾਹਰਲੇ ਦੇ ਦਿਖਾਈਏ, ਜਿੱਥੇ ਅੰਤਿਮ ਅਰਦਾਸ ਦੇ ਵਿੱਚ ਸਾਕ ਸੰਬੰਧੀ ਰਿਸ਼ਤੇਦਾਰ ਪਹੁੰਚੇ ਹਨ, ਉੱਥੇ ਵੱਖ ਵੱਖ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਇਸ ਸਮਾਗਮ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੀਆਂ। ਸਹਿਜ ਪਾਠ ਦੇ ਭੋਗ ਤੋਂ ਉਪਰੰਤ ਗੁਰਦੁਆਰਾ ਸਾਹਿਬ ਵਿਖੇ ਅੰਤਿਮ ਅਰਦਾਸ ਸ਼ਰਧਾਂਜਲੀ ਦਿੱਤੀ ਜਾਵੇ ਕੁਲਵਿੰਦਰ ਕੌਰ, ਜੋ BSF ਦੇ ਵਿੱਚ ਮੁਲਾਜ਼ਮ ਸਨ।
ਉਹ ਪਰੇ ਫੱਟੇ ਤੇ ਰੱਖਿਆ ਨਾ।
ਦੇਵ ਸੰਗਤ ਜੁੜੀਆਂ ਫਿਰ ਸ਼੍ਰੀਮਤੀ ਕੁਲਵਿੰਦਰ ਕੌਰ ਦੇ ਗ੍ਰਹਿ ਵਿਖੇ ਪਰਿਵਾਰ ਨੇ ਉਹਨਾਂ ਨੇ ਵਿੱਚ ਸਹਿਜ ਪਾਠ ਦੇ ਭੋਗ ਉਪਰੰਤ ਅੰਤਿਮ ਅਰਦਾਸ ਗੁਰਦੁਆਰਾ ਸਾਹਿਬ ਵਿਖੇ ਹੋਈ। ਦੇਖੋ ਖੁਸ਼ੀਆਂ, ਜਿੰਨੀ ਗੁਰੂ ਮਹਾਰਾਜ ਨੇ ਉਮਰ ਬਖਸ਼ਿਸ਼ ਕੀਤੀ ਸੀ। ਇਹ ਕੁਲਵਿੰਦਰ ਕੌਰ ਵਿਆਹ ਸ਼ਾਇਦ ਕੁਝ ਕੁਝ ਪਰਿਵਾਰਾਂ ਨੂੰ ਦੱਸਿਆ ਗਿਆ ਇਹ ਬੱਚੀ ਦੀ ਉਮਰ 37 ਕੁ ਸਾਲ ਸਨ। ਕੁਝ ਸਮੇਂ ਬਾਅਦ, ਵਿਆਹ ਤੋਂ ਬਾਅਦ ਇਹ ਐਸੇ ਬਿਮਾਰੀ ਨਾਲ ਜੂਝ ਗਏ ਜਿਨ੍ਹਾਂ ਨੇ ਜਿੰਨੀ ਮਹਾਰਾਜ ਗੁਰੂ ਬਖਸ਼ ਬਹਾਨਾ ਹੁੰਦਾ ਹੈ ਰਹਿ। ਤੁਸੀਂ ਦੇਖਦੇ ਹੋ ਉਹਨਾਂ ਦੇ ਵਿਆਹ ਦਾ ਆਨੰਦ ਮਾਣਦੀਆਂ ਸੰਗਤਾਂ, ਦੇਸ਼ ਵਿਦੇਸ਼ ਸੰਗਤਾਂ ਜੁੜੀਆਂ ਹੈ, ਲਾਈਵ ਪ੍ਰੋਗਰਾਮ ਦੇਖ ਰਹੀ। ਆਓ ਸੰਗਤਾਂ, ਅੰਤਿਮ ਅਰਦਾਸ ਜਿੱਥੇ ਹੋਈ ਹੈ ਸ਼੍ਰੀ ਕੁਲਵਿੰਦਰ ਕੌਰ ਦੀ ਸਹਿਜ ਪਾਠ ਦੇ ਭੋਗ ਉਪਰੰਤ।
ਨਿਦਾਰਿਆਂ ਦੇ ਜਹਾਂ ਕਰਕੇ ਬੋਲਣਾ ਜੀ। ਵਾਹਿਗੁਰੂ। ਬੇਨ ਮਾਣਿਆਂ ਦੀ ਮਾਨ, ਨਿਤਾਣਿਆਂ ਦੇ ਤਾਣ, ਲੋਟਿਆਂ ਦੀ ਲੋੜ, ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਓ। ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਚਰਨਾਂ ਕਮਲਾਂ ਅਰਦਾਸ ਬੇਨਤੀ ਹੈ ਗੁਰੂ ਸਾਹਿਬ ਸਤਿਗੁਰੂ ਜੀ। ਆਪ ਜੀ ਦੇ ਦਰ ਘਰ ਦੇ ਪੀਤਵਾਨ ਬੀਬੀ ਕੁਲਵਿੰਦਰ ਕੌਰ ਜੀ, ਸਤਿਗੁਰੂ ਜੀ ਜਿਤਨੀ ਆਯੂ ਆਪਣੀ ਬਖਸ਼ਿਸ਼ ਕਰਕੇ ਜੀਵਨ ਸੰਸਾਰ ਤੇ ਭੇਜਿਆ, ਸਵਾਸਾਂ ਦੀ ਪੂੰਜੀ ਨੂੰ ਖਤਮ ਕਰਦਿਆਂ ਇਸ ਲੋਕ ਤੋਂ ਪਰਲੋਕ ਗਮਨ ਕਰ ਗਏ ਸਨ। ਉਹਨਾਂ ਦੀ ਰੂਹ ਦੀ ਕਲਿਆਣਤਾ ਦੇ ਵਾਸਤੇ, ਰੂਹ ਦੇ ਭਲੇ ਦੇ ਵਾਸਤੇ ਪਰਿਵਾਰ ਦੇ ਵੱਲੋਂ ਸਤਿਗੁਰੂ ਜੀ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾਏ ਸਨ। ਇਸ ਟਾਈਮ ਸਤਿਗੁਰੂ ਜੀ ਆਪ ਸੰਪੂਰਨਤਾਈ ਹੋਈ ਹੈ। ਆਪ ਜੀ ਦੇ ਸੁਖਾਸਨ ਸੇਵਾ ਸੰਭਾਲ ਹੋਈ ਹੈ। ਸਤਿਗੁਰੂ ਜੀ ਆਪ ਜੀ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਕਮਰ ਕਸੇ ਲੱਗੇ ਹਨ। ਸੰਗਤਾਂ ਤਿਆਰ ਬਰ ਤਿਆਰ ਹਨ। ਸਤਿਗੁਰੂ ਜੀ ਆਪ ਚੱਲੋ ਸੰਗਤਾਂ ਦੇ ਨਾਲ, ਨਿਜ ਮਹਿਲਾਂ ਨੂੰ ਚਾਲੇ ਮਾਰਨ ਦੀ ਆਗਿਆ ਬਖਸ਼ਿਸ਼ ਕਰੋ। ਚੱਲ ਕੇ ਸਤਿਗੁਰੂ ਜੀ ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਇ ਧਿਆਨਾ। ਪ੍ਰਭੂ ਬਾਣੀ ਦੇ ਕੀਰਤਨ ਪ੍ਰਾਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰ ਦੇਣੀ ਜੀ। ਕਰੋ ਕਿਰਪਾ ਜੀ, ਚਾਲੇ ਮਾਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਸਹੀ ਪਿਆਰਿਆਂ ਦਾ ਮੇਲ ਕਰਾ ਦਿਓ ਜੀ, ਜਿਨ੍ਹਾਂ ਮਿਲੇ ਨਾਨਕ ਚਿਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਜੋਤ ਇੱਧਰ ਪਾਸੇ ਕਰ ਪੈਰ ਵਿੱਚ।
ਹਾਂ, ਜੋਤ ਵੀ ਚੁੱਕ।
ਅੱਗੇ ਅੱਗੇ ਤੱਕ ਅੱਗੇ ਅੱਗੇ।
ਆਓ ਫੋਟੋ ਚੁੱਕਿਓ।
ਕੁਲਵਿੰਦਰ ਕੌਰ ਦੀ ਅੰਤਿਮ ਅਰਦਾਸ ਗ੍ਰਹਿ ਵਿੱਚ ਸਹਿਜ ਪਾਠ ਦੇ ਭੋਗ ਉਪਰੰਤ ਗੁਰੂ ਮਹਾਰਾਜ ਜੀ ਗੁਰਦੁਆਰਾ ਸਾਹਿਬ ਜਾ ਰਹੇ ਹਨ, ਜਿੱਥੇ ਅੰਤਿਮ ਅਰਦਾਸ ਗੁਰਦੁਆਰਾ ਸਾਹਿਬ ਵਿਖੇ ਹੋਈ। ਵੱਖ ਵੱਖ ਜਥੇ ਸ਼ਰਧਾਂਜਲੀ ਭੇਟ ਕੀਤੀ ਜਾਵੇਗੀ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਰਿਸ਼ਤੇਦਾਰ, ਸਾਕ ਸੰਬੰਧੀ ਵੱਖ ਵੱਖ ਜਥੇਬੰਦੀਆਂ।
ਸਤਿ ਸ੍ਰੀ ਅਕਾਲ।
ਅੰਤਿਮ ਅਰਦਾਸ ਸ਼੍ਰੀਮਤੀ ਕੁਲਵਿੰਦਰ ਕੌਰ ਬੀਐਸਓ ਦੇ ਮੁਲਾਜ਼ਮ ਸਨ, ਉਹਨਾਂ ਦੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ। ਸੰਸਾਰ ਯਾਤਰਾ ਕਰਦੇ ਹੋਏ ਅੱਜ ਗ੍ਰਹਿ ਵਿਖੇ ਅੰਤਿਮ ਅਰਦਾਸ ਹੋਈ। ਵੱਖ ਵੱਖ ਜਥੇਬੰਦੀਆਂ ਵੱਲੋਂ ਪਰਿਵਾਰ ਨੂੰ ਸ਼ਰਧਾਂਜਲੀ ਦਿੱਤੀ ਜਾਣੀ ਹੈ। ਪਰਿਵਾਰ ਨੂੰ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਨ ਵੱਖ ਵੱਖ ਜਥੇਬੰਦੀਆਂ। ਸੰਗਤਾਂ ਦਾ ਧੰਨਵਾਦ, ਪਰਿਵਾਰ ਨੂੰ ਧੰਨਵਾਦ ਕੀਤਾ ਜਾਂਦਾ ਹੈ। ਜਿੱਥੇ ਅੰਤਿਮ ਅਰਦਾਸ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ। ਵੱਖ ਜਥੇਬੰਦੀਆਂ ਵੱਲੋਂ, ਸਮੁੱਚੇ ਰਿਸ਼ਤੇਦਾਰਾਂ ਵੱਲੋਂ ਸ਼ਰਧਾਂਜਲੀ ਪਹੁੰਚੀਆਂ ਹਨ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਅੰਤਿਮ ਅਰਦਾਸ ਗੁਰੂ ਮਹਾਰਾਜ। ਜਿਵੇਂ ਕੁਲਵਿੰਦਰ ਕੌਰ ਦੇ ਅੰਤਿਮ ਅਰਦਾਸ ਗ੍ਰਹਿ ਵਿਖੇ ਸਹਿਜ ਪਾਠ ਦੇ ਭੋਗ ਉਪਰੰਤ ਗੁਰਦੁਆਰਾ ਸਾਹਿਬ ਕੀਰਤਨ ਦਰਬਾਰ ਸਜਾਇਆ ਗਿਆ ਹੋਇਆ, ਵੱਖ ਵੱਖ ਜਥੇਬੰਦੀ ਸ਼ਰਧਾਂਜਲੀ ਦਿੱਤੀ ਜਾਵੇਗੀ। ਪਰਿਵਾਰ ਵੱਲੋਂ ਆਈਆਂ ਸੰਗਤਾਂ ਦਾ, ਰਿਸ਼ਤੇਦਾਰ ਦਾ, ਸਮੂਹ ਸਭ ਜਥੇਬੰਦੀਆਂ ਦਾ ਧੰਨਵਾਦ। ਉਹਨਾਂ ਦੇ ਗ੍ਰਹਿ ਵਿਖੇ ਸਹਿਜ ਪਾਠ ਦੇ ਉਪਰੰਤ ਕੀਰਤਨ ਦਰਬਾਰ ਸ਼ਰਧਾਂਜਲੀ ਗੁਰਦੁਆਰਾ ਸਾਹਿਬ ਵਿਖੇ ਦਿੱਤੀ ਜਾਵੇਗੀ। ਦਰਸ਼ਨ ਕਰ ਰਹੇ ਗੁਰਦੁਆਰਾ ਸਾਹਿਬ ਦੇ।